ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਵੇਖਣ ਵਾਲਿਆਂ ਨੂੰ C K boutique. ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਂਟ ਪਲਾਜ਼ੋ ਦੇ ਹੁੱਕ ਲਗਾਉਣ ਵਾਸਤੇ, ਅੱਗੋਂ ਬੈਲਟ ਲਗਾਉਣ ਵਾਸਤੇ ਕਿੰਨੀ ਆਪਾਂ ਬੈਲਟ ਲਗਾਉਣੀ ਹੈ, ਕਿਸ ਤਰ੍ਹਾਂ ਆਪਾਂ ਕੱਪੜੇ ਦੀ ਕਟਾਈ ਕਰਨੀ ਹੈ। ਇਸ ਲਈ ਆਪਾਂ ਸਭ ਤੋਂ ਪਹਿਲਾਂ ਪੈਂਟ ਪਲਾਜ਼ੋ ਦਾ ਅਗਲਾ ਫਰੰਟ ਪੱਲਾ ਨਾਪਾਂਗੇ। ਇਸ ਤਰ੍ਹਾਂ ਇਹ ਜਿੰਨਾ ਆਪਣਾ ਹੈਗਾ ਉੱਪਰਲਾ ਘੇਰ, ਇਹ ਪੈਂਟ ਪਲਾਜ਼ੋ ਦਾ ਅਗਲਾ ਫਰੰਟ ਪੱਲਾ ਵਾ, ਇਸ ਨੂੰ ਨਾਪ ਲਾਂਗੇ ਆਪਾਂ। ਆਪਣਾ ਅਠਾਰਾਂ ਇੰਚ ਆ ਗਿਆ। ਅਠਾਰਾਂ ਇੰਚ ਦੀ ਪੱਟੀ ਆਪਾਂ ਇਹ ਕੱਟਾਂਗੇ ਹੁੱਕ ਲਗਾਉਣ ਵਾਸਤੇ, ਉੱਪਰ ਨਾਲ ਕੱਪੜਾ ਅਟੈਚ ਕਰਨ ਵਾਸਤੇ। ਅਠਾਰਾਂ ਦੇ ਵਿੱਚ ਅੱਠ ਅੱਠ ਇੰਚ ਹੋਰ ਪਲੱਸ ਕਰਾਂਗੇ, ਅੱਠ ਸੱਤ ਚਾਰ ਚੌਦਾਂ ਤੇ ਅੱਠ। ਇਸ ਤਰੀਕੇ ਆਪਾਂ ਥੋੜੀ ਵੱਧ ਪੱਟੀ ਤਿਆਰ ਕਰ ਲਾਂਗੇ, ਕਿਉਂਕਿ ਆਪਾਂ ਹੁੱਕ ਵੀ ਲਗਾਉਣੀ ਹੈ ਨਾਲ, ਹੁੱਕ ਲਗਾਉਣ ਵਾਸਤੇ ਵੀ ਨਾਲ ਪੱਟੀ ਅਟੈਚ ਕਰਾਂਗੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕੱਪੜਾ ਕਿਸ ਤਰੀਕੇ ਕੱਟਣਾ ਵਾ, ਕਿਸ ਤਰੀਕੇ ਆਪਾਂ ਕਟਾਈ ਕਰਨੀ ਹੈ ਉਹਦੀ, ਕਿੰਨਾ ਕੱਪੜਾ ਆਪਾਂ ਵੱਧ ਰੱਖਣਾ ਵਾ। ਇਸ ਕਰਕੇ ਹੁਣ ਆਪਾਂ ਤੁਹਾਨੂੰ ਦੱਸਾਂਗੇ। ਹੁਣ ਆਪਾਂ ਕੱਪੜੇ ਦੇ ਹਿਸਾਬ ਨਾਲ ਉੱਤੋਂ ਇਸ ਤਰੀਕੇ ਆਪਾਂ ਕੱਪੜਾ ਵਿਛਾ ਲਿਆ। ਇਸ ਤਰ੍ਹਾਂ ਆਪਾਂ ਪੱਟੀ ਰੱਖ ਲਈ। ਇਸ ਤਰ੍ਹਾਂ ਆਪਾਂ ਇੱਕ ਸੀਨ ਲਗਾਣੀ ਹੈ। ਇਸ ਤੋਂ ਬਾਅਦ ਫਿਰ ਆਪਾਂ ਫੋਲਡ ਵੀ ਕਰਨਾ ਇਹਨੂੰ। ਫੋਲਡ ਕਰਨ ਵਾਸਤੇ ਅੱਧੀ ਬਚਾ ਲਈ। ਇਹਦੇ ਹਿਸਾਬ ਨਾਲ ਹੁਣ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਗਾ ਲਾਂਗੇ, ਅੱਧਾ ਇੰਚ ਵੱਧ ਰੱਖ ਕੇ ਜਿਹੜਾ ਨਾਲ ਅਟੈਚ ਕਰਨਾ।
ਇਹ ਹੁਣ ਆਪਾਂ ਕੱਪੜੇ ਦੀ ਕਟਾਈ ਕਰ ਲਵਾਂਗੇ। ਇਸ ਤੇ ਜਿੰਨੀ ਵੀ ਨਿਸ਼ਾਨੀ ਲਾਈ ਆਪਾਂ ਓਨੇ ਸਾਰਾ ਕੱਪੜਾ ਇਸ ਤਰ੍ਹਾਂ ਕਟਾਈ ਕਰਾਂਗੇ। ਇਸ ਤਰੀਕੇ ਹੁਣ ਆਪਾਂ ਕੱਪੜੇ ਨਾਲ ਅਟੈਚ ਕਰਾਂਗੇ ਪੱਟੀ। ਸੀਨ ਜਿਹੜੀ ਆਪਾਂ ਕੰਢੇ ਤੇ ਨਹੀਂ ਲਗਾਣੀ ਹੈਗੀ, ਸੀਨ ਆਪਾਂ ਇੱਥੇ ਲਗਾਵਾਂਗੇ, ਇੱਕ ਪੈਰ ਦੀ ਸਪੇਸ ਛੱਡ ਕੇ। ਹੁਣ ਇਸ ਤਰੀਕੇ ਆਪਾਂ ਨਿਸ਼ਾਨੀ ਲਾਵਾਂਗੇ। ਪ੍ਰੈਸ ਨਾਲ ਵੀ ਲਾ ਸਕਦੇ ਹਾਂ, ਜੇ ਨਹੀਂ ਪ੍ਰੈਸ ਲਾਈਟ ਵਗੈਰਾ ਨਹੀਂ ਹੈਗੀ ਤੇ ਇਸ ਤਰ੍ਹਾਂ ਆਪਾਂ ਸਾਰੀ ਪੱਟੀ ਦੇ ਨਾਲ ਨਾਲ ਇਹਨੂੰ ਖਿੱਚ ਕੇ ਅੱਗੇ ਨੂੰ ਨਿਸ਼ਾਨੀ ਲਗਾ ਲਾਂਗੇ, ਪੂਰਾ ਪ੍ਰੋਪਰ ਖਿੱਚ ਕੇ। ਨਿਸ਼ਾਨੀ ਲਗਾਉਣ ਦਾ ਮਤਲਬ ਇਹ ਵੀ ਕਿ ਆਪਾਂ ਜਦੋਂ ਸੀਨ ਲਾਣੀ ਹੈ ਇਹਦੇ ਅੰਦਰ ਬਾਹਰ ਲਾਣੀ ਹੈ। ਇਸ ਤਰ੍ਹਾਂ ਹੁਣ ਆਪਾਂ ਸ਼ੁਰੂ ਕਰਾਂਗੇ ਪੱਟੀ ਲਾਣੀ। ਪੁੱਠੇ ਪਾਸੇ ਤੋਂ ਆਪਾਂ ਸਿੱਧੇ ਪਾਸੇ ਨੂੰ, ਅੰਦਰ ਪੁੱਠਾ ਪਾਸਾ ਵਾ ਅਗਲਾ ਪਲਾਜ਼ੋ ਦਾ, ਅਗਲਾ ਫਰੰਟ ਪੱਲਾ ਪੁੱਠਾ। ਇਸ ਤਰ੍ਹਾਂ ਪੱਟੀ ਰੱਖ ਕੇ ਸੀਨ ਲਗਾਵਾਂਗੇ। ਜਿਹੜੀ ਆਪਾਂ ਨਿਸ਼ਾਨੀ ਲਾਈ ਉਹਦੇ ਸੀਨ ਅੰਦਰ ਬਾਹਰ ਹੋਣੀ ਚਾਹੀਦੀ ਹੈ। ਹੁਣ ਇਹਨੂੰ ਇਸ ਤਰੀਕੇ ਫੋਲਡ ਕਰ ਦਾਂਗੇ ਉੱਤੇ ਸੀਨ ਦੇ ਉੱਤੇ।
ਇਹ ਸਾਰੀ ਪੱਟੀ ਤੇ ਹੀ ਆਪਾਂ ਸੀਨ ਲਗਾ ਦਾਂਗੇ, ਜਿਹੜੀ ਆਪਾਂ ਵੱਧ ਰੱਖੀ ਹੈ। ਇਹ ਤੇ ਵੀ ਇਸ ਤਰ੍ਹਾਂ ਨੀਚੇ ਨੂੰ ਫੋਲਡ ਕਰਕੇ ਪ੍ਰੋਪਰ ਸਿਰੇ ਤੱਕ ਸੀਨ ਲਗਾ ਦਾਂਗੇ। ਇਸ ਤਰ੍ਹਾਂ ਹੁਣ ਇਹਦੀ ਆਪਾਂ ਚਾਰ ਇੰਚ ਵੱਧ ਇੱਥੋਂ ਰੱਖ ਕੇ ਕੱਟ ਲਵਾਂਗੇ। ਇਹਦੇ ਬਰੋਬਰੋਂ ਚਾਰ ਇੰਚ ਵੱਧ ਰੱਖ ਕੇ ਇਸ ਤਰ੍ਹਾਂ ਕਟਾਈ ਕਰ ਲਈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਹੁੱਕ ਲਾਣੀ। ਹੁਣ ਇੱਥੋਂ ਹੁੱਕ ਆਪਾਂ ਇਸ ਦੀ ਸਪੇਸ ਤੋਂ ਅੱਧਾ ਇੰਚ ਛੱਡ ਕੇ ਇੱਥੇ ਸੈਂਟਰ ਵਿੱਚ ਇਸ ਤਰੀਕੇ ਨੂੰ ਲਾਵਾਂਗੇ, ਸੈਂਟਰ ਵਿੱਚ ਸਿੱਧੀ। ਪਲਾਜ਼ੋ ਹੈਗਾ ਆਪਣਾ ਸਿੱਧਾ ਪਾਸਾ, ਇਹ ਸਿੱਧੇ ਪਾਸੇ ਤੇ ਆਪਾਂ ਇਹਦੇ ਹੁੱਕ ਨੂੰ ਉੱਪਰ ਅੱਗੇ ਨੂੰ ਰੱਖਿਆ ਇਸ ਤਰੀਕੇ। ਇਸ ਤਰ੍ਹਾਂ ਇਹਨੂੰ ਥੋੜ੍ਹਾ ਕੱਪੜੇ ਨੂੰ ਥੱਲੇ ਦੱਬ ਕੇ, ਕੱਪੜੇ ਨੂੰ ਥੱਲੇ ਦੱਬ ਕੇ ਉੱਤੇ ਇਸ ਤਰੀਕੇ ਆਪਾਂ ਪੱਤੀ ਲਗਾ ਕੇ ਨੀਚੇ ਨੂੰ ਦੱਬ ਦੇਵਾਂਗੇ। ਇਸ ਤਰ੍ਹਾਂ ਬੱਚਿਆਂ ਨੂੰ ਥੱਲੇ ਨੂੰ ਠੋਕ ਦੇਵਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਨੀਚੇ ਨੂੰ ਦਬਾ ਕੇ ਇਸ ਨੂੰ ਥੱਲੇ ਨੂੰ ਕਰਕੇ ਇਸ ਤਰੀਕੇ ਦੀ ਇਸ ਤਰ੍ਹਾਂ ਆਪਾਂ ਹੁਣ ਸੀਣ ਵੀ ਲਗਾ ਸਕਦੇ ਹਾਂ ਤੇ ਤਰਪਾਈ ਵੀ ਕਰ ਸਕਦੇ ਹਾਂ। ਤਰਪਾਈ ਕਰਨੀ ਤਰਪਾਈ ਕਰ ਲਈ, ਸੀਨ ਲਗਾਉਣੀ ਸੀਨ ਲਗਾਉਣੀ। ਆਪਾਂ ਹੁਣ ਸੀਨ ਹੀ ਲਗਾ ਦਾਂਗੇ ਇਹਦੇ ਇੱਥੇ।
ਹੁਣ ਆਪਾਂ ਦੂਜੇ ਪਾਸੇ ਦੀ ਦੱਸਾਂਗੇ। ਇੱਕ ਪਾਸੇ ਦੀ ਲੱਗ ਚੁੱਕੀ ਹੈ, ਹੁਣ ਇੱਧਰ ਆਪਾਂ ਪੱਟੀ ਲਗਾਵਾਂਗੇ। ਆਹ ਜਿਹੜੀ ਪੱਟੀ ਬਚੀ ਹੋਈ ਹੈ ਆਪਣੀ, ਇਹਨੂੰ ਨੀਚੇ ਨੂੰ ਕੱਪੜਾ ਫੋਲਡ ਕਰਕੇ ਇਹਦੀ ਪ੍ਰੋਪਰ ਸੇਧ ਤੇ ਹੁਣ ਆਪਾਂ ਇਹਦੀ ਹੁੱਕ ਇਸ ਤਰੀਕੇ ਇਹ ਲਗਾਵਾਂਗੇ। ਇਹਦੀ ਆਪਣੇ ਬਰੋਬਰ ਤੇ ਇਸ ਤਰੀਕੇ ਇੱਥੇ ਆਪਾਂ ਨਿਸ਼ਾਨੀ ਲਾ ਲਾਂਗੇ ਸੈਂਟਰ 'ਚ, ਇਹਦੀ ਸੇਧ ਨੂੰ ਸੈਂਟਰ ਵਿੱਚ ਇਹ ਆਪਾਂ ਇੱਧਰ ਲੈ ਕੇ ਜਾਵਾਂਗੇ। ਇਸ ਤਰੀਕੇ ਲਗਾ ਕੇ ਵਿੱਚ ਨੀਚੇ ਤੱਕ ਚੰਗੀ ਤਰ੍ਹਾਂ ਕੁੱਟ ਕੇ ਇਹਦੇ ਉੱਤੇ ਆਪਾਂ ਹੁਣ ਆ ਕੇ ਇਸ ਤਰੀਕੇ ਆਪਾਂ ਕੈਂਚੀ ਦੀ ਸਪੋਰਟ ਨਾਲ, ਭਾਰੀ ਕੈਂਚੀ ਦੀ ਸਪੋਰਟ ਨਾਲ ਇਹਨੂੰ ਅੰਦਰ ਫੋਲਡ ਕਰ ਦਾਂਗੇ। ਇਹਨੂੰ ਇੱਧਰ ਨੂੰ, ਇਹਨੂੰ ਦੂਸਰੀ ਨੂੰ ਅੰਦਰ ਨੂੰ, ਦੋਨਾਂ ਪਾਸੇ ਨੂੰ ਇਹਨੂੰ ਦਬੋਚ ਕੇ ਥੱਲੇ ਤੇ ਕੈਂਚੀ ਨਾਲ ਦੱਬ ਦੇਵਾਂਗੇ। ਚੰਗੀ ਤਰ੍ਹਾਂ ਦੱਬ ਕੇ ਥੱਲੇ ਨੂੰ, ਇਹ ਵੀ ਇੱਧਰੋਂ ਇਸੇ ਤਰੀਕੇ।
ਚੰਗੀ ਤਰ੍ਹਾਂ ਨੀਚੇ ਨੂੰ ਕਰਤੀ। ਹੁਣ ਇਹਦੇ ਉੱਪਰ ਆਪਾਂ ਇਲਾਸਟਿਕ ਪਾਵਾਂਗੇ। ਇਹ ਬੈਕ ਪੱਲਾ ਆ ਗਿਆ। ਅਗਲੇ ਪੱਲੇ ਦੇ ਫਰੰਟ ਤੇ ਆਪਾਂ ਬੈਲਟ ਲਗਾ ਲਈ ਤੇ ਹੁੱਕ ਵੀ ਲਗਾ ਲਈ। ਇਸ ਤਰੀਕੇ ਆਪਣੀ ਹੁੱਕ ਲੱਗ ਗਈ। ਇੱਥੇ ਆਪਾਂ ਹੁਣ ਇਲਾਸਟਿਕ ਪਾਵਾਂਗੇ। ਹੁਣ ਆਪਾਂ ਬੈਕ ਪੱਲੇ ਦੀ ਇਲਾਸਟਿਕ ਪਾਉਣ ਵਾਸਤੇ ਇਸ ਤਰ੍ਹਾਂ ਸਭ ਤੋਂ ਪਹਿਲਾਂ ਪਿੱਛੇ ਵਾਲਾ ਪੱਲਾ ਆਪਾਂ ਹਾਫ ਆਹ ਸੈਂਟਰ ਦੀ ਸੀਨ, ਆਸਣ ਵਾਲੀ ਸੀਨ ਤੋਂ ਲੈ ਕੇ ਇਧਰ ਇੱਕ ਪੱਲਾ ਨਾਪ ਲੈਣਾ ਕਿੰਨਾ ਹੈ, ਉਨੀ ਹੀ ਆਪਾਂ ਇਲਾਸਟਿਕ ਪਾਵਾਂਗੇ। ਤੇਰਾਂ ਇੰਚ ਹੁੰਦੀ, ਤੇਰਾਂ ਇੰਚ ਹੀ ਆਪਾਂ ਇਲਾਸਟਿਕ ਕੱਟਾਂਗੇ। ਤੇਰਾਂ ਤੋਂ ਵੀ ਇੱਕ ਇੰਚ ਘੱਟ ਹੀ ਕੱਟਾਂਗੇ ਵੀ ਲੂਜ ਨਾ ਹੋ ਜੇ। ਇਸ ਤਰੀਕੇ ਹੁਣ ਆਪਣੀ ਇਲਾਸਟਿਕ ਵੀ ਪੈ ਚੁੱਕੀ ਹੈ, ਪਿੱਛੇ ਆਪਾਂ ਸੀਨ ਲਗਾ ਲਈਏ। ਹੁਣ ਇੱਥੋਂ ਆਪਾਂ ਇਹਦੀ ਸੀਨ ਲਗਾ ਦੇਵਾਂਗੇ ਇਸ ਤਰੀਕੇ। ਬਰੋਬਰ ਰੱਖਣੀ ਇਧਰੋਂ। ਤੇ ਸੀਨ ਪੱਕੀ ਕਰਤੀ ਆਪਾਂ। ਸੀਨ ਪੱਕੀ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਇਧਰ ਕੱਪੜਾ ਉੱਪਰ ਆ, ਇਹਨੂੰ ਇਸ ਤਰੀਕੇ ਗੁੰਮ ਸੀਨ ਵਾਂਗੂ ਉੱਪਰ ਨੂੰ ਫੋਲਡ ਕਰ ਦਾਂਗੇ, ਧਾਗੇ ਵਗੈਰਾ ਕੱਟ ਕੇ। ਇਲਾਸਟਿਕ ਵਾਲੇ ਪਾਸੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਸਾਫ ਆ ਗਿਆ ਤੇ ਸੀਨ ਲਗਾ ਦਾਂਗੇ। ਸੀਨ ਪੱਕੀ ਹੋ ਗਈ। ਧਾਗੇ ਵਗੈਰਾ ਪੈ ਗਏ ਸਾਰੇ ਇਧਰੋਂ ਇਧਰੋਂ ਦੋਨੋਂ ਪਾਸੇ ਸਾਫ ਹੋ ਗਿਆ, ਇਧਰੋਂ ਵੀ ਇਧਰੋਂ ਵੀ। ਇਸ ਤਰ੍ਹਾਂ ਆਪਾਂ ਸੀਨ ਪੱਕੀ ਕਰ ਲਈ। ਇਧਰੋਂ ਆਪਣੀ ਆਹ ਹੁੱਕ ਲੱਗ ਗਈ ਇਸ ਤਰੀਕੇ, ਇਧਰ ਆਪਣੀ ਹੁੱਕ ਲੱਗ ਗਈ। ਔਰ ਧਾਗੇ ਜਿਹੜੇ ਆਪਾਂ ਕੱਟ ਦਾਂਗੇ। ਆਪਣੀ ਹੁੱਕ ਲੱਗ ਗਈ ਇਧਰ, ਉਧਰ ਆਪਣੀ ਸੀਨ ਲੱਗ ਗਈ। ਪਹਿਲਾਂ ਆਪਾਂ ਮੂਹਰੀਆਂ ਦਾ ਡਿਜ਼ਾਈਨ ਬਣਾਇਆ ਹੋਇਆ ਸੀਗਾ, ਹੁਣ ਆਪਾਂ ਇਹਦੀ ਸਿਲਾਈ ਲਵਾਂਗੇ। ਇੱਥੋਂ ਇਧਰੋਂ ਬਰੋਬਰ ਕਰ ਲੈਣਾ ਆਪਾਂ, ਬਰੋਬਰ ਕਰਕੇ ਇਹਦੀ ਸੀਨ ਆਪਾਂ ਪੱਕੀ ਕਰ ਲਵਾਂਗੇ। ਚੰਗੀ ਤਰ੍ਹਾਂ ਸੀਨ ਪੱਕੀ ਕਰ ਲਓ। ਇਸ ਤਰ੍ਹਾਂ ਇਧਰੋਂ ਵੀ ਬਰੋਬਰ ਕਰਕੇ ਪੱਟੀ ਨਾਲ ਪੱਟੀ ਮਿਲਾ ਕੇ ਇਹਦੀ ਸੇਧ ਨੂੰ ਇਸ ਤੋਂ ਥੋੜ੍ਹਾ ਜਿਹਾ ਬਾਹਰ ਹੀ ਹੋਵੇ ਲੂਜ। ਜਿਵੇਂ ਇੱਥੋਂ ਆਪਣਾ ਆ ਗਿਆ ਸਾਢੇ ਛੇ, ਸੱਤ ਆ ਗਿਆ, ਇੱਥੋਂ ਵੀ ਤਕਰੀਬਨ ਆਪਣਾ ਸੱਤ ਤੋਂ ਉੱਪਰ ਹੀ ਹੋਵੇ, ਸਵਾ ਸੱਤ ਹੋ ਜਾਵੇ, ਸੱਤ ਇੰਚ ਤੋਂ ਇੱਕ ਪੁਆਇੰਟ ਉੱਪਰ ਹੋ ਜਾਵੇ, ਘੱਟ ਨਾ ਹੋਵੇ ਕਿ ਸ਼ੇਪ ਬਾਹਰ ਨੂੰ ਜਾਵੇ। ਪ੍ਰੋਪਰ ਮਿਲਾ ਲੈਣਾ ਡਿਜ਼ਾਈਨ ਨੂੰ। ਆਸਣ ਦੀ ਸੀਨ ਨਾਲ ਸੀਨ ਪ੍ਰੋਪਰ ਐਨ ਪੂਰੀ ਬਰਾਬਰ ਹੈ, ਕੋਈ ਵੱਧ ਘੱਟ ਨਹੀਂ ਹੈਗਾ। ਨੀਚੇ ਨੂੰ ਖਿੱਚ ਕੇ ਹੁਣ ਆਪਾਂ ਫੇਰ ਉੱਧਰੋਂ ਮੂਹਰੀ ਤੋਂ ਹੀ ਸ਼ੁਰੂ ਕਰਕੇ ਲੈ ਕੇ ਆਵਾਂਗੇ। ਜਿੱਦਾਂ ਇੱਧਰ ਸੀਨ ਲਾਈਏ ਨਾਪ ਕੇ, ਉਸੇ ਤਰੀਕੇ ਹੀ ਆਪਾਂ ਇੱਧਰ ਨਾਪ ਕੇ ਸੀਨ ਲਾਵਾਂਗੇ। ਇਸ ਤਰੀਕੇ ਹੁਣ ਆਪਣਾ ਪੈਂਤੀ ਇੰਚ ਪਲਾਜੋ ਤਿਆਰ ਹੋ ਗਿਆ ਲੰਬਾਈ ਵਿੱਚ, ਪੈਂਟ ਪਲਾਜੋ, ਮੂਹਰੀ ਸਾਢੇ ਛੇ। ਇਸ ਤਰ੍ਹਾਂ ਆਪਾਂ ਜਿਹੜਾ ਡਿਜ਼ਾਈਨਰ ਬਣਾਇਆ ਸੀਗਾ ਮੋਤੀ ਲਗਾ ਕੇ, ਇਹ ਆਪਾਂ ਦੱਸ ਦਈਏ ਤੁਹਾਨੂੰ ਪੂਰਾ ਪ੍ਰੋਪਰ ਘੇਰ ਹੈਗਾ ਆਪਣਾ ਪੰਦਰਾਂ ਇੰਚ, ਪਿੱਛੇ ਬੈਕ ਪੱਲਾ ਇਲਾਸਟਿਕ ਵਾਲਾ ਹੈਗਾ, ਤਿਆਰ ਪੱਲਾ ਆਪਣਾ ਤੇਰਾਂ ਇੰਚ, ਤੇਰਾਂ ਸਾਢੇ ਤੇਰਾਂ, ਤੇ ਅਗਲਾ ਪੱਟੀ ਵਾਲਾ ਹੈਗਾ, ਕਿਉਂਕਿ ਨਵੀਆਂ ਕੁੜੀਆਂ ਲੱਗੀਆਂ ਉਹਨਾਂ ਨੂੰ ਪੂਰਾ ਪ੍ਰੋਪਰ ਜਾਣਕਾਰੀ ਨਹੀਂ ਹੈਗੀ, ਇਸ ਤਰ੍ਹਾਂ ਵੀਡੀਓ ਦੇਖ ਕੇ ਉਹ ਆਪਣੇ ਇਹ ਹੈਗਾ ਸਤਾਰਾਂ ਇੰਚ। ਇਸ ਤਰੀਕੇ ਉੱਨੀ ਹਿੱਪ ਦਾ ਪੰਦਰਾਂ ਇੰਚ ਉੱਪਰੋਂ ਤਿਆਰ ਆ ਗਿਆ। ਜਿਹੜੀ ਉੱਨੀ ਹਿੱਪ ਹੋਵੇ ਉਹਦਾ ਪੂਰਾ ਪ੍ਰੋਪਰ ਤਿਆਰ ਸਹੀ ਆ ਫਿਟਿੰਗ ਵਗੈਰਾ। ਲੰਬਾਈ ਹੈਗੀ ਆਪਣੀ ਪੈਂਤੀ ਇੰਚ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਦੇਖ ਕੇ ਸਿੰਪਲ ਨੂੰ ਵੀ ਡਿਜ਼ਾਈਨਰ ਬਣਾ ਸਕਦੇ ਹੋ। ਪਹਿਲਾਂ ਆਪਾਂ ਲੈਸ ਲਾ ਕੇ ਮੋਤੀਆਂ ਲਈ ਨੀਚੇ ਲੈਸ ਲਾ ਕੇ ਬਣਾਉਂਦੇ ਸੀ, ਹੁਣ ਆਪਾਂ ਇਸ ਤਰ੍ਹਾਂ ਡਿਜ਼ਾਈਨ ਤਿਆਰ ਕੀਤਾ ਮੋਤੀਆਂ ਲਈ, ਮੋਤੀ ਲਗਾ ਕੇ ਲੈਸ ਵਿੱਚੋਂ ਹੀ। ਇਹਦੇ ਨਾਲ ਹੀ ਆਪਾਂ ਇਹ ਵਾਲਾ ਕਮੀਜ਼ ਤਿਆਰ ਕੀਤਾ ਵਾ।
ਇਹ ਆਪਣਾ ਕਮੀਜ਼ ਆ। ਇਸ ਤਰ੍ਹਾਂ ਇਹ ਆਪਾਂ ਨੈਕ ਤਿਆਰ ਕੀਤਾ ਸੀਗਾ ਮੋਤੀ ਲਗਾ ਕੇ। ਇਹ ਬਾਜੂ ਨੇ ਇਹਦੀਆਂ ਡਿਜ਼ਾਈਨਰ, ਬਿਲਕੁਲ ਘੱਟ ਸਿੰਪਲ, ਕੋਈ ਆਪਾਂ ਲੈਸ ਵਗੈਰਾ ਨਹੀਂ ਲਾਈ ਹੈਗੀ। ਆ ਲਟਕਣ ਵਾਲੀ ਲੈਸ ਵਿੱਚੋਂ ਹੀ ਕੱਟ ਕੇ ਆਪਾਂ ਮੋਤੀ ਲਗਾ ਲਏ ਨੇ। ਆ ਸਿੰਪਲ ਪਾਈਪਿੰਗ ਲਾਈ ਹੈ, ਪਾਈਪਿੰਗ ਲਾ ਕੇ ਡਿਜ਼ਾਈਨ ਬਣਾ ਲਿਆ ਮੂਹਰੀ ਦਾ ਵੀ, ਨੈਕ ਦਾ ਵੀ। ਪਲਾਜੋ ਦੀ ਮੂਹਰੀ ਤੇ ਆਪਾਂ ਸਿੰਪਲ ਹੀ ਕਮੀਜ਼ ਦੇ ਘੇਰੇ ਦੀ ਨੀਚੋਂ ਡਿਜ਼ਾਈਨਰ ਪੱਟੀ ਕੱਟ ਕੇ, ਇੱਥੋਂ ਪੱਟੀ ਕੱਟ ਕੇ, ਪਿੱਛੋਂ ਬੈਕ ਪੱਲੇ ਤੋਂ ਪੱਟੀ ਕੱਟ ਕੇ ਆਪਾਂ ਪਲਾਜੋ ਦੀ ਮੂਹਰੀ ਤੇ ਲਾ ਲਈ। ਨੀਚੇ ਆਪਾਂ ਇੱਥੇ ਜੋੜ ਪਾ ਕੇ ਕਮੀਜ਼ ਦੀ ਲੰਬਾਈ ਪ੍ਰੋਪਰ ਪੂਰੀ ਕਰ ਲਈਏ। ਇਸ ਤਰ੍ਹਾਂ ਤੁਸੀਂ ਵੀ ਸਿੰਪਲ ਸੂਟ ਨੂੰ ਡਿਜ਼ਾਈਨਰ ਬਣਾ ਸਕਦੇ ਹੋ, ਘੱਟ ਖਰਚਾ। ਕੋਈ ਵੀ ਕੰਮ ਆਪਾਂ ਕਰਨ ਲੱਗੀਏ ਤੇ ਜੇ ਆਪਾਂ ਕਰਨਾ ਚਾਹੀਏ ਤੇ ਆਸਾਨ ਬਣ ਜਾਂਦਾ, ਜੇ ਆਪਾਂ ਥੋੜ੍ਹਾ ਮੁਸ਼ਕਲ ਕਰਾਂਗੇ ਤਾਂ ਫਿਰ ਜੇ ਫਿਰ ਆਪਾਂ ਨੂੰ ਮੁਸ਼ਕਲ ਲੱਗੇਗਾ। ਜੇ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਆਪਾਂ ਨੂੰ ਹਰੇਕ ਵੀ ਕੰਮ, ਕੋਈ ਵੀ ਕੰਮ ਹੋਵੇ, ਔਖੇ ਤੋਂ ਵੀ ਸੌਖਾ ਹੋ ਜਾਂਦਾ। ਇਸ ਤਰ੍ਹਾਂ ਵੀਡੀਓ ਵੇਖ ਕੇ ਤੁਸੀਂ ਵੀ ਖੁਦ ਟਰਾਈ ਕਰੋ, ਸਿੰਪਲ ਸੂਟ ਨੂੰ ਫੈਂਸੀ ਬਣਾਓ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ। ਜਿਹੜੇ ਘਰੇ ਕੰਮ ਸਿਲਾਈ ਦਾ ਕਰਦੇ ਨੇ, ਉਹ ਵੀ ਅੱਗੋਂ ਇਸ ਤਰ੍ਹਾਂ ਵੀਡੀਓ ਵੇਖ ਕੇ ਖੁਦ ਸਿੰਪਲ ਸੂਟ ਨੂੰ ਫੈਂਸੀ ਬਣਾ ਸਕਣ।